ਜੀ ਆ ਜਿਹੜਾ ਤੁਸੀਂ ਬੋਹੜ ਦੇਖਦੇ ਪਿਓਗੇ, ਕਿਸੇ ਟਾਈਮ ਇਹ ਬੋਹੜ ਸੁੱਕ ਗਿਆ ਸੀਗਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮ ਅਨੁਸਾਰ ਸੋ ਇਹ ਬੋਹੜ ਦੁਬਾਰਾ ਹਰਾ ਹੋਇਆ ਤੇ ਗੁਰੂ ਸਾਹਿਬ ਇਹਦੇ ਨਾਲ ਘੋੜਾ ਵੀ ਬੰਨ੍ਹਦੇ ਰਹੇ ਨੇ ਤੇ ਇੱਥੇ ਪ੍ਰਸਾਦੀ ਹਾਥੀ ਵੀ ਸੋ ਰੁਕਦੇ ਰਹੇ ਨੇਗੇ। ਸੋ ਆਓ ਉਹ ਸ਼ਹੀਦੀ ਬਾਗ, ਸ਼ਹੀਦਾਂ ਦਾ ਬਾਗ, ਸ਼ਹੀਦਾਂ ਦੀ ਜਗ੍ਹਾ ਦੇ ਦਰਸ਼ਨ ਕਰਾਉਣੇ ਆਗੇ। ਬਹੁਤ ਪਾਕ ਪਵਿੱਤਰ ਆ ਜੀ ਜਗ੍ਹਾ, ਆ ਜਾਓ। ਮੈਂ ਯਕੀਨ ਕਰਦਾ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਆਨੰਦਪੁਰ ਸਾਹਿਬ ਦੇ ਵਿੱਚ ਕੋਈ ਇੱਦਾਂ ਦੀ ਵੀ ਜਗ੍ਹਾ ਹੈਗੀ ਹੈਗੀ। ਸੋ ਦਰਸ਼ਨ ਦੀਦਾਰ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਸੇ ਦਾ ਭਲਾ ਹੋ ਸਕੇ। ਸੋ ਇੱਥੇ ਆ ਕੇ ਬਹੁਤ ਵੱਡੇ ਵੱਡੇ ਦੁੱਖ ਕੱਟੇ ਜਾਂਦੇ ਨੇ, ਬਿਮਾਰੀਆਂ ਕੱਟੀਆਂ ਜਾਂਦੀਆਂ ਨੇਗੀਆਂ। ਲਓ ਆ ਜਾਓ ਜੀ, ਕਰੋ ਫਿਰ ਦਰਸ਼ਨ ਜੀ, ਅੱਜ ਤੁਹਾਨੂੰ ਦਰਸ਼ਨ ਕਰਾਈਏ। ਬਹੁਤ ਘੱਟ ਲੋਕਾਂ ਨੂੰ ਪਤਾ, ਜਦੋਂ ਆਪਾਂ ਕਿਲ੍ਹਾ ਦੇਖਣ ਆਉਂਦੇ ਤਾਂ ਕਿਲ੍ਹੇ ਦੀ ਬੈਕ ਸਾਈਡ ਦੇ ਉੱਤੇ ਹੀ ਇਹ ਜਗ੍ਹਾ ਗੀ। ਇਹ ਗੁਰੂ ਸਾਹਿਬ ਦੇ ਵੇਲੇ ਦਾ ਹਰਾ ਹੋਇਆ ਹੋਇਆ, ਦੁਬਾਰੇ ਹਰਾ ਹੋਇਆ ਹੋਇਆ ਇਹ ਬੋਹੜ ਆ। ਕਰੋ ਜੀ ਦਰਸ਼ਨ।
ਵੱਡੇ ਮੇਰੇ
ਇੱਥੇ ਕਹਿੰਦੇ ਹਰ ਸੁੱਖੀ ਹੋਈ ਸੁੱਖ ਪੂਰੀ ਹੋ ਜਾਂਦੀ ਹੈਗੀ। ਸੋ ਬਹੁਤ ਲੋਕ ਸਰਧਾ ਦੇ ਨਾਲ ਇੱਥੇ ਆਉਂਦੇ ਨੇਗੇ,
ਕੋਇ ਨਾ ਜਾਣੈ ਤੇਰਾ ਕੀਤਾ ਕੀ ਹੋਸੀ ਰਹਾਉ।
ਨਤਮਸਤਕ ਹੁੰਦੇ ਨੇਗੇ।
ਸਭ ਸ੍ਰਿਸ਼ਟੀ ਮਿਲ ਤੁਧ ਕਮਾਈ, ਸਭ ਜੀਅ ਮਿਲ।
ਗੁਰਦੁਆਰੇ ਦੀ ਬਿਲਡਿੰਗ ਵੀ ਬਹੁਤ ਸੋਹਣੀ ਬਣੀ ਹੋਈ ਹੈ, ਬਹੁਤ ਪਿਆਰਾ ਗੁਰਦੁਆਰਾ ਬਣਿਆ ਹੋਇਆ, ਗੁਰੂ ਘਰ ਬਣਿਆ ਹੋਇਆ ਹੈਗਾ। ਤੇ ਉਹਦੀ ਵੀਡੀਓ ਮੈਂ ਅਲੱਗਾ ਪਾਊਂਗਾ ਤੇ ਤੁਸੀਂ ਦਰਸ਼ਨ ਦੀਦਾਰ ਕਰੋ ਜੀ। ਦੇਖਦੇ ਪਏ ਉਹ ਦੇਖੋ ਸਾਹਮਣੇ
ਸਭ ਸੰਗ ਸਭ ਥਾਉ ਸਭ ਵਡਿਆਈਆ,
ਗੋਬਿੰਦ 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 ਦੇ ਉੱਤੇ, ਸੋ ਸਿਰੇ ਦੇ ਉੱਤੇ, ਸਿਖਰ ਦੇ ਉੱਤੇ ਸੋ ਸੋਨਾ ਚੜ੍ਹਦਾ ਪਿਆ।
ਤੁਧ ਵਿਣ ਦੂਜੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ।
ਨਿਰੰਤਰ ਬਾਣੀ ਦੇ ਜਾਪ ਇੱਥੇ ਹੁੰਦੇ ਰਹਿੰਦੇ ਨੇ ਜੀ। ਸ਼ਹੀਦ ਸਿੰਘਾਂ ਦੀ ਜਗ੍ਹਾ ਤੇ ਕਰਿਓ ਦਰਸ਼ਨ ਦੀਦਾਰ।
ਵਿਚਾਰਾ ਸੱਚੀ ਘਰੇ ਤੇਰੇ ਸੰਦਾ।